ਚ ਬਹਾ ਲਿਆ ਉਹਨੂੰ। ਮਹਾਰਾਜ ਸਾਹਿਬ ਅਜੇ ਆਏ ਨਹੀਂ ਤੇ ਉਹ ਦੇਖ ਰਿਹਾ ਗੈਸਟ ਹਾਊਸ ਦੇ ਸ਼ੀਸ਼ੇ ਟੁੱਟੇ ਵੇ ਸਾਰੇ ਪਾਸੇ, ਹਨਾ, ਗੈਸਟ ਹਾਊਸ ਦੇ ਸ਼ੀਸ਼ੇ ਟੁੱਟੇ ਵੇ ਸਾਰੇ ਪਾਸੇ, ਹਨਾ, ਕੱਚ ਭੰਨਿਆ ਹੋਇਆ ਸਾਰਾ, ਉਹ ਤੋੜੀਆਂ ਵੀਆਂ ਚੀਜ਼ਾਂ। ਉਹ ਬੜਾ ਹੈਰਾਨ। ਜਦੋਂ ਮਹਾਰਾਜ ਸਾਹਿਬ ਆਏ ਤੇ ਉਹ ਕਹਿੰਦਾ ਵੀ ਸ਼ੇਰੇ ਪੰਜਾਬ ਕਹਿੰਦਾ ਵੀ ਕਾਬਲ ਕੰਧਾਰ ਤੱਕ ਤੁਹਾਡੀ ਧੁੰਮ ਹੈ, ਰੂਸ ਚੀਨ ਤੱਕ ਤੁਹਾਡਾ ਸਿੱਕਾ ਮੰਨਦੇ ਆ, ਫਰਾਂਸ ਦੇ ਜਰਨੈਲ ਤੁਹਾਡੀ ਫੌਜ ਦੇ ਵਿੱਚ ਨੌਕਰ ਲੱਗੇ ਵੇ ਆ, ਤੇ ਫਰਾਂਸ ਦਾ ਰਾਜਾ ਲੂਈ ਫਿਲਿਪ ਤੁਹਾਨੂੰ ਚਿੱਠੀਆਂ ਲਿਖਦਾ ਹੈ।
ਨੌਕਰ ਨੇ।
ਮਹਾਰਾਜ ਤੁਹਾਡੀ ਮਤਲਬ ਗੈਸਟ ਹਾਊਸ ਦੇ, ਤੁਹਾਡੀ ਹਵੇਲੀ ਦੇ ਸ਼ੀਸ਼ੇ ਟੁੱਟੇ ਆ। ਮਹਾਰਾਜਾ ਹੱਸਿਆ ਉੱਚੀ ਉੱਚੀ, ਕਹਿੰਦਾ ਅੰਮ੍ਰਿਤਸਰ ਤੋਂ ਅਕਾਲੀ ਸਿੰਘ ਆਉਂਦੇ ਆ ਘੋੜਿਆਂ ਤੇ ਚੜ੍ਹ ਕੇ, ਹਨਾ, ਪਾਟੇ ਚੋਲੇ ਹੁੰਦੇ ਆ, ਢੱਠੇ ਕਛਹਿਰੇ, ਪਾਟੇ ਕਛਹਿਰੇ ਹੁੰਦੇ ਆ ਤੇ ਪਾਟੇ ਚੋਲੇ ਹੁੰਦੇ ਆ ਤੇ ਢੱਠੇ ਦਮਾਲੇ ਹੁੰਦੇ ਆ। ਇੱਥੇ ਆ ਕੇ ਕਹਿੰਦੇ ਜਿਹਦੇ ਕੋਲ ਤਾਂ ਬੰਦੂਕਾਂ ਤੇ ਉਹ ਤਾਂ ਗੋਲੀਆਂ ਚਲਾਉਂਦੇ ਆ, ਜਿਹਦੇ ਕੋਲੇ ਬੰਦੂਕਾਂ ਹੈ ਨਹੀਂ ਉਹ ਥੱਲੋਂ ਵੱਟੇ ਚੱਕ ਚੱਕ ਕੇ ਮਾਰਦੇ ਆ ਮੇਰੇ ਮਹਿਲ ਵੱਲ ਤੇ ਕਹਿੰਦੇ ਆ ਕਾਣਿਆ ਕਾਣਿਆ ਤੇਰਾ ਰਾਜ ਨਹੀਂ ਖਾਲਸੇ ਦਾ ਰਾਜ।
ਕਿਆ ਬਾਤ ਹੈ।
ਭਾਜੀ ਉਹ ਜੁਰਤ ਗਈ ਕਿੱਧਰ ਸਾਡੀ, ਜਿਹੜੀ ਆਪਦੇ ਨੂੰ ਵੀ ਐਂ ਚੈਲੰਜ ਕਰ ਦਿੰਦੀ ਸੀ।